ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, ਛੇ ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਿਹਾ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ ਛੇ ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਚੌਦਾਂ ਸੌ ਉੱਨੀ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। ਚੌਦਾਂ ਸੌ ਉੱਨੀ ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ ਛਪੰਜਾ ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ ਸੱਤ ਸੌ ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ ਸਾਢੇ ਤਿੰਨ ਸੌ ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ ਦੋ ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ ਸੱਤ ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, ਸਾਢੇ ਤਿੰਨ ਸੌ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ।